ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਜੀ, ਅੱਜ ਕਰਦੇ ਹਾਂ ਦਰਸ਼ਨ ਗੁਰਦੁਆਰਾ ਮਾਲ ਟੇਕੜੀ ਸਾਹਿਬ ਤੇ ਗੁਰਦੁਆਰਾ ਹੀਰਾ ਘਾਟ ਸਾਹਿਬ। ਆਜੋ।
ਗੁਰਦੁਆਰਾ ਮਾਲ ਟੇਕੜੀ ਸਾਹਿਬ ਦਾ ਪੁਰਾਤਨ ਨਾਮ ਚੱਕਰੀ ਮਾਲ ਤੇ ਮਾਲ ਟਿੱਲਾ ਵੀ ਦੱਸਿਆ ਜਾਂਦਾ ਹੈ। ਇੱਥੋਂ ਦਸਵੇਂ ਪਾਤਸ਼ਾਹ ਜੀ ਨੇ ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਸੰਗਲਾ ਦੀਪ ਦੀ ਯਾਤਰਾ ਸਮੇਂ ਬਿਦਰ ਹੁਣ ਨਾਨਕ ਝੀਰਾ ਸਾਹਿਬ ਵੱਲ ਨੂੰ ਜਾਂਦੇ ਹੋਏ ਠਹਿਰੇ ਸਨ। ਰੱਖੀ ਗੁਪਤ ਮਾਇਆ ਕਢਵਾ ਕੇ ਗੁਰਦੁਆਰਾ ਸੰਗਤ ਸਾਹਿਬ ਦੇ ਸਥਾਨ ਤੇ ਫੌਜਾਂ ਵਿੱਚ ਤਕਸੀਮ ਕੀਤੀ। ਦੱਸਿਆ ਜਾਂਦਾ ਹੈ ਗੁਰੂ ਨਾਨਕ ਜੀ ਨੇ ਇੱਥੇ ਭਵਿੱਖ ਪ੍ਰਤੀ ਬਚਨ ਉਚਾਰਿਆ ਕਿ ਸਾਡਾ ਇੱਥੇ ਕਾਫੀ ਖਜ਼ਾਨਾ ਪਿਆ ਹੈ, ਜੋ ਖਾਲਸੇ ਦੀ ਗਿਣਤੀ 96 ਕਰੋੜ ਹੋ ਜਾਵੇਗੀ ਤਾਂ ਇੱਥੋਂ ਦੀ ਮਾਇਆ ਨਾਲ ਖਾਲਸੇ ਦਾ ਵਿੱਚ ਅਤੁੱਟ ਲੰਗਰ ਵਰਤਾਇਆ ਜਾਏਗਾ। ਵਾਹਿਗੁਰੂ।
ਗੁਰਦੁਆਰਾ ਮਾਲ ਟੇਕੜੀ ਸਾਹਿਬ ਗੁਰਦੁਆਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਕੁਛ ਹੀ ਦੂਰੀ 'ਤੇ ਸਥਿਤ ਹੈ। ਇੱਥੇ ਤੁਸੀਂ ਆਟੋ ਹੀ ਲੈ ਕੇ ਜਾ ਸਕਦੇ ਆ। ਇਹ ਗੁਰਦੁਆਰਾ ਥੋੜ੍ਹਾ ਉੱਚੀ ਪਹਾੜੀ 'ਤੇ ਬਣਿਆ ਹੋਇਆ, ਕੁਛ 50 ਕੁ ਪੌੜੀਆਂ ਤੁਹਾਨੂੰ ਚੜ੍ਹ ਕੇ ਜਾਣਾ ਪੈਂਦਾ। ਇੱਥੇ ਵੀ ਇੱਕ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਵੀ ਜਿਹੜੇ ਭਿਖਾਰੀ ਆ ਉਹ ਬਹੁਤ ਹੈ, ਉਹ ਵਿੱਚ ਜੋੜੇ ਸਾਫ਼ ਕਰੀ ਜਾਂਦੇ ਨੇ, ਝਾੜੂ ਮਾਰੀ ਜਾਂਦੇ, ਅਤੇ ਜਦੋਂ ਤੁਸੀਂ ਮੁੜ ਕੇ ਦਰਬਾਰ ਸਾਹਿਬ ਥੱਲੇ ਆਉਂਦੇ ਆ ਉਹ ਤਕਰੀਬਨ ਤੁਹਾਡੇ ਹੱਥਾਂ 'ਚੋਂ ਖੂਹਣ ਤੱਕ ਹੀ ਜਾਂਦੇ ਆ, ਹੱਥ ਜੋੜ ਜੋੜ ਕੇ ਖੜ੍ਹ ਜਾਂਦੇ ਅੱਗੇ, ਅਤੇ ਬੜਾ ਤਰਸ ਜਿਹਾ ਵੀ ਆਉਂਦਾ, ਚੰਗਾ ਵੀ ਨਹੀਂ ਲੱਗਦਾ। ਵੈਸੇ ਇਹਨਾਂ ਵੱਲ ਵੀ ਗੁਰਦੁਆਰਾ ਘਰ ਦੀਆਂ ਕਮੇਟੀਆਂ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਵੀ ਇਹਨਾਂ ਚੀਜ਼ਾਂ ਤੋਂ ਵੀ ਪਰਹੇਜ਼ ਕਰਨ, ਕਿਉਂਕਿ ਇਹ ਚੀਜ਼ਾਂ ਅਗਾਂਹ ਆ ਕੇ ਲੁੱਟ ਖੋਹ ਦਾ ਵੀ ਕਾਰਨ ਬਣ ਜਾਂਦੀਆਂ। ਬਾਕੀ ਅੱਗੇ ਮਹਾਰਾਜ ਜਿਵੇਂ ਨੂੰ ਚੰਗਾ ਲੱਗਦਾ ਉਹ ਮਹਾਰਾਜ ਜਾਣੀ ਜਾਣ। ਇਸ ਤੋਂ ਅੱਗੇ ਫਿਰ ਅਸੀਂ ਉਹ ਥਰੀ ਵੀਲਰ ਜਿਹਾ ਲੈ ਕੇ ਅਤੇ ਗੁਰਦੁਆਰਾ ਜੋ ਹੀਰਾ ਘਾਟ ਸਾਹਿਬ ਆ ਉੱਥੇ ਚਲੇ ਗਏ। ਅੱਜ ਦਾ ਦਿਨ ਅਸੀਂ ਦੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਅਤੇ ਆਜੋ ਤੁਹਾਨੂੰ ਕਰਾਉਣੇ ਆ ਦਰਸ਼ਨ ਗੁਰਦੁਆਰਾ ਹੀਰਾ ਘਾਟ ਸਾਹਿਬ। ਮੈਂ ਜ਼ਿਆਦਾ ਕੈਮਰਾ ਅੰਦਰ ਲੈ ਕੇ ਨਹੀਂ ਜਾਂਦਾ ਸੀਗਾ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਉੱਥੇ ਲਿਖ ਕੇ ਲਾਇਆ ਹੁੰਦਾ ਅਤੇ ਜਿੰਨਾ ਕਿ ਉਹ ਤੋਂ ਬਚਿਆ ਜਾਵੇ, ਪਰਹੇਜ਼ ਕੀਤਾ ਜਾਵੇ, ਉਨਾ ਹੀ ਚੰਗਾ। ਸੋ ਇਸ ਲਈ ਕੋਸ਼ਿਸ਼ ਕਰੀਦੀ ਹੈ ਵੀ ਬਾਹਰੋਂ ਬਾਹਰੋਂ ਹੀ ਵੀਡੀਓ ਬਣਾ ਲਈ ਜਾਵੇ ਅਤੇ ਦਰਸ਼ਨ ਕਰਵਾਏ ਜਾਣ।
ਅੱਛਾ ਅੱਛਾ, ਠੀਕ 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 ਠੀਕ। ਹੁਣ ਆਏ ਹਾਂ ਅਸੀਂ ਹੀਰਾ ਘਾਟ।
ਗੁਰਦੁਆਰਾ ਹੀਰਾ ਘਾਟ ਸਾਹਿਬ।
ਇੱਥੇ ਇਤਿਹਾਸ ਲਿਖਿਆ ਹੋਇਆ ਹੈ।
ਠੀਕ ਹੈ ਜੀ, ਠੀਕ ਹੈ। ਇਤਿਹਾਸ ਗੁਰਦੁਆਰਾ ਹੀਰਾ ਘਾਟ ਸਾਹਿਬ। ਬਹਾਦਰ ਸ਼ਾਹ ਇੱਥੇ ਗੁਰੂ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਇਆ ਤੇ ਅਤੀ ਕੀਮਤੀ ਹੀਰਾ ਸਤਿਕਾਰ ਵਜੋਂ ਗੁਰੂ ਜੀ ਦੀ ਭੇਟ ਕੀਤਾ।
ਜੋ ਕਿ ਗੁਰੂ ਜੀ ਨੇ ਤੁੱਛ ਜਾਣ ਕੇ ਕੋਲ ਹੀ ਵਹਿ ਰਹੀ ਨਦੀ ਗੋਦਾਵਰੀ ਵਿੱਚ ਸੁੱਟ ਦਿੱਤਾ। ਬਹਾਦਰ ਸ਼ਾਹ ਬੜਾ ਹੈਰਾਨ ਹੋਇਆ ਕਿ ਮੈਂ ਤਾਂ ਇੰਨੀ ਸ਼ਰਧਾ ਨਾਲ ਇਹ ਕੀਮਤੀ ਹੀਰਾ ਗੁਰੂ ਜੀ ਨੂੰ ਭੇਟ ਕੀਤਾ, ਪਰੰਤੂ ਸ਼ਾਇਦ ਇਹਨਾਂ ਨੂੰ ਹੀਰਿਆਂ ਦੀ ਕਦਰ ਨਹੀਂ, ਤਾਂ ਨਹੀਂ ਤਾਂ ਇੰਜ ਨਾ ਕਰਦੇ। ਗੁਰੂ ਜੀ ਨੇ ਬਹਾਦਰ ਸ਼ਾਹ ਦੀ ਪਰੇਸ਼ਾਨੀ ਜਾਣ ਕੇ ਉਸ ਨੂੰ ਕਿਹਾ, ਜਰਾ ਗੋਦਾਵਰੀ ਵਿੱਚ ਨਜ਼ਰ ਮਾਰੋ। ਜਦੋਂ ਬਹਾਦਰ ਸ਼ਾਹ ਨੇ ਨੀਝ ਨਾਲ ਤੱਕਿਆ ਤਾਂ ਕੀ ਵੇਖਦਾ ਕਿ ਨਦੀ ਵਿੱਚ ਇੱਕ ਹੀਰਾ ਨਹੀਂ, ਬਲਕਿ ਉਸਦੇ ਭੇਟ ਕੀਤੇ ਹੀਰੇ ਜਿਹੇ ਉਸ ਤੋਂ ਕਿਤੇ ਵਧੀਆ ਕੀਮਤੀ ਅਣਗਿਣਤ ਹੀਰੇ ਪਏ ਹੋਏ ਸਨ। ਉਸ ਦਾ ਹੰਕਾਰ ਨਿਵਰਤ ਹੋਇਆ। ਇਹ ਆ ਜੀ ਇਤਿਹਾਸ ਗੁਰਦੁਆਰਾ ਹੀਰਾ ਘਾਟ ਦਾ ਤੇ ਇੱਧਰ ਹੈਗਾ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ। ਇਹ ਆ ਪ੍ਰਮੁੱਖ ਦਵਾਰ ਤੇ ਇੱਥੋਂ ਚੱਲਦੇ ਹਾਂ ਆਪਾਂ ਅੰਦਰ। ਬਹੁਤ ਸੋਹਣੀ ਇਮਾਰਤ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਹੈ। ਇਹ ਜਲ, ਇੱਥੋਂ ਪੈਰ ਧੋ ਕੇ ਜਾਓ ਅੰਦਰ। ਝੂਲਦੇ ਨਿਸ਼ਾਨ ਰਹਿਣ ਪੰਤ ਮਹਾਰਾਜ ਦੇ। ਵਾਹਿਗੁਰੂ।
ਸਥਾਨ ਗੁਰਦੁਆਰਾ ਹੀਰਾ ਘਾਟ ਸਾਹਿਬ ਜੀ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਦੋਂ ਦੱਖਣ ਦੇ ਧਰਤੀ ਤੇ ਆਏ।
ਜਦੋਂ ਅਸੀਂ ਗੁਰਦੁਆਰਾ ਸਾਹਿਬ ਇੱਥੇ ਦਰਸ਼ਨ ਕਰਨ ਆਏ ਤਾਂ ਆਹ ਰੋਹ ਵਾਲੀ ਦੁਕਾਨ ਤਾਂ ਮੈਂ ਜਾਂਦੇ ਹੋਏ ਨਹੀਂ ਵੇਖ ਲਈ ਸੀ ਅਤੇ ਮੈਂ ਇਹਨਾਂ ਯੋਧੇ ਨੂੰ ਕਿਹਾ ਵੀ ਆਪਾਂ ਮੁੜਦੇ ਭਰਾਈ ਰੋਹ ਵੀ ਛਕਾਂਗੇ। ਅਤੇ ਅਸੀਂ ਫਿਰ ਅੰਦਰ ਚਲੇ ਗਏ ਦਰਬਾਰ ਸਾਹਿਬ। ਉਸ ਤੋਂ ਬਾਅਦ ਉਪਰੰਤ ਅਸੀਂ ਇੱਥੋਂ ਰੋਹ ਛਕਿਆ। ਅਤੇ ਜਿਹੜੇ ਆਪਣੇ ਦੱਖਣੀ ਸਿੱਖ ਨੇ, ਇਹ ਵੀ ਬੜੇ ਪਿਆਰੇ ਸਿੰਘ ਆ, ਬੜੇ ਆਦਰ ਸਤਿਕਾਰ ਨਾਲ ਗੱਲ ਕਰਦੇ ਆ। ਜੇ ਕੁਛ ਇਹਨਾਂ ਨੂੰ ਪੁੱਛਦੇ ਆ ਜਾਂ ਕੁਛ ਵੀ ਗੱਲ ਆਪਾਂ ਨੂੰ ਨਹੀਂ ਪਤਾ ਹੁੰਦੀ ਤਾਂ ਬੜੇ ਆਦਰ ਸਤਿਕਾਰ ਨਾਲ ਹੀ ਦੱਸਦੇ ਆ। ਵੀਰ ਜੀ ਨੇ ਬੜੇ ਸਾਫ਼ ਸੁਥਰੇ ਗੰਨੇ ਕੱਢ ਕੇ ਸਾਨੂੰ ਰੋਹ ਛਕਾਇਆ, ਰੋਹ ਬੜਾ ਸਵਾਦ ਸੀ। ਅਤੇ ਇੱਥੋਂ ਦਰਸ਼ਨ ਕਰਨ ਉਪਰੰਤ ਅਸੀਂ ਅੱਗੇ ਚੱਲ ਜਾਣਾ ਸੀਗਾ ਮਾਤਾ ਸਾਹਿਬ ਕੌਰ ਦੇ ਗੁਰਦੁਆਰਾ ਸਾਹਿਬ। ਗੱਡੀ ਦਾ ਵੈਸੇ ਚਲੋ ਅਸੀਂ ਤਾਂ ਗੱਡੀ ਦੇ ਦਰਸ਼ਨ ਕਰਨ ਗਏ ਸੀ, ਪਰ ਇੱਥੋਂ ਅਸੀਂ ਆਟੋ ਹੀ ਲਿਆ ਕਿਉਂਕਿ ਬਾਹਲਾ ਪਤਾ ਨਹੀਂ ਹੁੰਦਾ ਰਾਹਾਂ ਦਾ, ਅਤੇ ਇਸ ਕਰਕੇ ਅਸੀਂ ਆਟੋ ਹੀ ਲੈ ਕੇ ਦਰਸ਼ਨ ਕੀਤੇ ਸਾਰੇ। ਕੱਲ੍ਹ ਨੂੰ ਦਰਸ਼ਨ ਕਰਾਵਾਂਗੇ ਮਾਤਾ ਸਾਹਿਬ ਕੌਰ ਦੇ ਗੁਰਦੁਆਰਾ ਸਾਹਿਬ ਦੇ। ਅਤੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਅਤੇ ਫੋਲੋ ਕਰਨਾ ਨਾ ਭੁੱਲਿਓ।